ਤਰਨਤਾਰਨ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਪੁਲਿਸ ਐਂਕਾਊਂਟਰ ਦੇ ਵਿੱਚ ਲੰਡੇ ਗਰੁੱਪ ਦੇ ਦੋ ਗੁਰਗਰੇ ਜ਼ਖਮੀ ਬੀਤੇ ਦਿਨ ਨੂੰ ਸ਼ਰੂਆਪਨੂਆ ਦੇ ਸਰਪੰਚ ਗੋਪੀ ਤੇ ਚੱਲੀਆਂ ਸਨ ਗੋਲੀਆਂ ਦੋਨੋਂ ਨੂੰ ਲਿਆਂਦਾ ਗਿਆ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚ ਇਸ ਸਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹਾਂ ਕਿ ਕਹਿੰਦੇ ਨਜ਼ਰੇ ਤਰਨਤਾਰਨ ਦੇ ਐਸਐਸਪੀ ਅਭਿਮਨੂ ਰਾਣਾ ਆਓ ਤੁਹਾਨੂੰ ਸੁਣਾਉਣੇ ਹਾ ਉਹਨਾਂ ਦੇ ਜ਼ੁਬਾਨੀ 8 ਮਾਰਚ ਨੂੰ ਦੱਸਦੀ ਹੈ ਤੁਹਾਨੂੰ ਕਿ ਬਈ ਗੁਰਪ੍ਰੀਤ ਸਰਪੰਚ ਜਿਹੜਾ ਨਸ਼ਰਾ ਪਨਵਾ ਦਾ ਉਹਦੇ ਤੇ ਦਿਨ ਢਾੜੇ ਦੋ ਬੰਦਿਆਂ ਨੇ ਫਾਇਰਿੰਗ ਕੀਤੀ ਸੀਗੀ ਉਦੇ ਵਿੱਚ ਪਹਿਲਾਂ ਵੀ ਜਿਨ੍ਹਾਂ ਨੇ ਰੇਕੀ ਕਿਟ ਕਰਵਾਈ ਸੀ ਜਿਨ੍ਹਾਂ ਨੇ ਉਹਨਾਂ ਨੂੰ 18 ਦਿੱਤੀ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ ਤੇ ਕੱਲ EGTP ਦੀ ਟੀਮ ਦੇ ਸਾਂਝੇ ਆਪਰੇਸ਼ਨ ਦੇ ਨਾਲ ਇਹਨਾਂ ਨੂੰ ਠਾਰ ਦੇਣ ਵਾਲਾ ਇੱਕ ਜਿਹੜਾ ਵਿਅਕਤੀ ਸੀਗਾ ਉਹਨੂੰ ਗ੍ਰਿਫਤਾਰ ਕੀਤਾ ਸੀ ਉਹਦੇ ਤੋਂ ਹੀ ਪਤਾ ਲੱਗਿਆ ਕਿ ਭਈ ਜਿਹੜੇ ਇਹ ਦੋ ਸ਼ੂਟਰ ਨੇ ਮੈਕਬਰੀਤ ਤੇ ਯੁਵਰਾਜ ਇਹ ਤਰਨਤਾਰਨ ਦੇ ਏਰੀਆ ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਦੀ ਉਹਦੀ ਇਨਫੋਰਮੇਸ਼ਨ ਦੇ ਬੇਸ ਤੇ ਆਜ ਸਵੇਰੇ AGTF ਤੇ थाना सरआली ਦੀ जॉइंट टीम ਨੇ ਉਹਨਾਂ ਦਾ ਪਿੱਛਾ ਕੀਤਾ ਜਦੋਂ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਪੁਲਿਸ ਵੱਲ ਫਾਇਰ ਸਿੱਧਾ ਹੀ ਫਾਇਰ ਖੋਲਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੀ ਫਾਇਰਿੰਗ ਦੇ ਵਿੱਚ ਉਹਨਾਂ ਦੇ ਚਾਰ ਗੋਲੀਆਂ ਜਿਹੜੀ ਲੱਗੀਆਂ ਤੇ ਉਹਨਾਂ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਰੈਫਰ ਕੀਤਾ ਗਿਆ ਹੈ ਇਹ ਇਹ ਦੱਸ ਦਈਏ ਕਿ ਜਿਹੜਾ ਮੈਕਪਰੀਤ ਹੈ ਇਹ ਸੇਖਵਾ ਬਟਾਲੇ ਦਾ ਰਹਿਣ ਵਾਲਾ ਹੈ ਤੇ ਇਹ ਪਹਿਲਾਂ ਵੀ ਜਿਹੜੇ ਹੈਂਡ ਗ੍ਰੇਨੇਡ ਤਰੰਤਾਂ ਦੇ ਵਿੱਚ ਰਿਕਵਰ ਹੋਏ ਸੀਗੇ ਉਹ ਉਹਦੇ ਵਿੱਚ ਵੀ ਇਹ ਵੌਂਟਡ ਸੀਗਾ ਤੇ ਬੜਾ ਹੀ ਡੈਸਪਰੇਟ ਕਿਸਮ ਦਾ ਕਿਰਮ